ਏਸ਼ੀਆ ਦੀ ਦੂਜੇ ਨੰਬਰ ਉੱਤੇ ਆਉਣ ਵਾਲੀ ਮਸ਼ਹੂਰ ਨਾਭਾ ਅਨਾਜ ਮੰਡੀ ਦੇ ਵਿੱਚ ਅੱਜ ਤੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ। ਖਰੀਦ ਦੀ ਸ਼ੁਰੂਆਤ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕੀਤੀ ਹੈ। ਇਸ ਮੌਕੇ ਉੱਤੇ ਮੰਡੀ ਦੇ ਵਿੱਚ ਰੌਣਕ ਵੇਖਣ ਨੂੰ ਮਿਲੀ। ਕਿਸਾਨਾਂ ਦੇ ਚਿਹਰਿਆਂ ਉੱਤੇ ਰਾਹਤ ਦਾ ਅਹਿਸਾਸ ਸੀ। ਕਿਸਾਨਾਂ ਨੇ ਦੱਸਿਆ ਕਿ ਇਸ ਵਾਰ ਅਖੀਰ ਦੇ ਵਿੱਚ ਪਈ ਠੰਡ ਨੇ ਫਸਲ ਦੀ ਗੁਣਵੱਤਾ ਨੂੰ ਸੁਧਾਰਿਆ ਹੈ। ਉਹਨਾਂ ਦੀ ਉਮੀਦ ਹੈ ਕਿ ਇਸ ਸਾਲ ਵਧੀਆ ਝਾੜ ਨਿਕਲੇਗਾ। ਮੰਡੀ ਦੇ ਵਿੱਚ ਆਏ ਕਈ ਕਿਸਾਨਾਂ ਨੇ ਸਰਕਾਰੀ ਖਰੀਦ ਦੀ ਸ਼ੁਰੂਆਤ ਉੱਤੇ ਖੁਸ਼ੀ ਜਤਾਈ ਹੈ। ਵਿਧਾਇਕ ਨੇ ਵੀ ਭਰੋਸਾ ਦਿੱਤਾ ਹੈ। ਇਸ ਮੌਕੇ ਉੱਤੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਹੈ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਅਸੀਂ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣੇ ਨੂੰ ਚੁੱਕਾਂਗੇ, ਉਹਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਨਹੀਂ ਦੇਵਾਂਗੇ। ਉਹਨਾਂ ਕੇਂਦਰ ਸਰਕਾਰ ਉੱਤੇ ਨਿਸ਼ਾਨਾ ਸਾਧਿਆ ਹੈ ਅਤੇ ਨਾਲ ਹੀ ਕਿਹਾ ਹੈ ਕਿ ਝੋਨੇ ਦੀ ਲਿਫਟਿੰਗ ਇੰਨੇ ਸ਼ੈਲਰਾਂ ਦੇ ਵਿੱਚ ਪਈ ਰਹਿਣੀ ਕਈ ਮੁਸ਼ਕਲਾਂ ਦਾ ਕਾਰਨ ਬਣ ਰਹੀ ਹੈ। ਕੇਂਦਰ ਸਰਕਾਰ ਜਾਣਬੁੱਝ ਕੇ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਨਹੀਂ ਤਾਂ ਸ਼ੈਲਰਾਂ ਤੋਂ ਝੋਨਾ ਚੁੱਕਿਆ ਜਾ ਸਕਦਾ ਸੀ। ਮੰਡੀ ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕਰਨ ਦੇ ਦਾਅਵੇ ਕੀਤੇ ਨੇ। ਇਸ ਮੌਕੇ ਉੱਤੇ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਕਰਮਜੀਤ ਸਿੰਘ ਭੋਲੀ, ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਦੀਪ ਸਿੰਘ ਟਿਵਾਣਾ ਤੇ ਨਾਭਾ ਟਰੱਕ ਯੂਨੀਅਨ ਦੇ ਪ੍ਰਧਾਨ ਮਨਪ੍ਰੀਤ ਸਿੰਘ ਤਾਰੋਕੀ ਵੀ ਹਾਜ਼ਰ ਸਨ। ਉਹਨਾਂ ਕਿਹਾ ਹੈ ਕਿ ਮੰਡੀ ਦੇ ਵਿੱਚ ਸਾਫ਼ ਸਫਾਈ ਤੋਂ ਲੈ ਕੇ ਲਿਫਟਿੰਗ ਤੱਕ ਦੇ ਇੰਤਜ਼ਾਮ ਚੁਸਤ ਨੇ।
ਪਾਣੀ ਦਾ, ਮੰਡੀਆਂ ਦੀ ਸਾਫ਼ ਸਫਾਈ ਦਾ, ਬਾਰਦਾਨੇ ਦਾ, ਲਿਫਟਿੰਗ ਦਾ ਟੋਟਲ ਪ੍ਰਬੰਧ ਨੇ ਇਸ ਵਾਰ। ਮੈਂ ਸਮਝਦਾ ਨਾ ਪਹਿਲਾਂ 3 ਸਾਲ ਹੋ ਗਏ ਸਾਡੀ ਸਰਕਾਰ ਬਣੀ ਨੂੰ, ਜਿੱਦਾਂ ਸੀਜ਼ਨ ਦੇ ਵਿੱਚ ਕਦੇ ਵੀ ਕੋਈ ਦਿੱਕਤ ਨਹੀਂ ਆਈ ਬਾਰਦਾਨੇ ਦੀ, ਲਿਫਟਿੰਗ ਦੀ।
ਪੰਜਾਬ ਸਰਕਾਰ ਨੇ ਪਹਿਲਾਂ ਹੀ ਸਾਰੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕਰ ਲਏ ਨੇ। ਮਾਰਕੀਟ ਕਮੇਟੀ ਦੇ ਚੇਅਰਮੈਨ ਸਾਡੇ ਗੁਰਦੀਪ ਟਿਵਾਣਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਮੰਡੀ ਦਾ ਇੱਕ ਇੱਕ ਦਾਣਾ ਜਿਹੜਾ ਕਣਕ ਦਾ ਕਿਸਾਨਾਂ ਦਾ ਖਰੀਦਿਆ ਜਾਊਗਾ।
ਮੰਡੀ 'ਚ ਅੱਜ 200 ਕੁਇੰਟਲ ਦੇ ਲਗਭਗ ਕਣਕ ਆਈ ਹੈ ਜੀ, ਤੇ ਤਿੰਨ ਢੇਰੀਆਂ ਆਈਆਂ ਨੇ ਤੇ ਤਿੰਨੇ ਸੁੱਕੀਆਂ ਨੇ, 12 ਮੋਇਸਚਰ ਤੋਂ ਨੀਚੇ ਨੇ ਜੀ, ਤੇ ਬਹੁਤ ਵਧੀਆ ਕਣਕ ਆ ਰਹੀ ਹੈ। ਫਸਲ ਇਸ ਵਾਰ ਬਹੁਤ ਵਧੀਆ ਜੀ।
ਅੱਜ ਨਾਭਾ ਦੀ ਦਾਣਾ ਮੰਡੀ 'ਚ ਕਣਕ ਦੀ ਆਮਦ ਸ਼ੁਰੂ ਹੋਈ ਹੈ। ਵੈਸੇ ਤਾਂ 1 ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜਾਂਦੀ ਹੈ ਜੀ, ਪਰ ਕਿਉਂਕਿ ਮੌਸਮ ਦੀ ਥੋੜ੍ਹੀ ਜਿਹੀ ਉਥਲਾ ਪੁਥਲੀ, ਕਈ ਵਾਰੀ ਗਰਮੀ ਟਾਈਮ ਨਾਲੋਂ ਪਹਿਲਾਂ ਆ ਗਈ, ਫਿਰ ਠੰਡ ਆ ਗਈ, ਫਿਰ ਗਰਮੀ ਆ ਗਈ, ਦੋ ਤਿੰਨ ਵਾਰੀ ਇਦਾਂ ਹੋਇਆ, ਉਹਦੇ ਨਾਲ ਹਫ਼ਤੇ 10 ਦਿਨ ਦਾ ਫਰਕ ਪੈ ਗਿਆ ਫਸਲ ਦੇ ਵਿੱਚ। ਪਰ ਅੱਜ ਜਿਹੜੀ ਕਣਕ ਆਈ ਹੈ ਜੀ ਔਰ ਮੋਇਸਚਰ 12 ਹੈ ਜੀ, ਤੇ ਉਹਦੇ ਮੁਤਾਬਕ 11 ਪੁਆਇੰਟ ਕੁਛ ਜਿਹੜਾ ਜੀ, ਕਿਸੇ ਦਾ 11.25, 11.5 ਮੋਇਸਚਰ ਆ ਰਿਹਾ, ਬਹੁਤ ਹੀ ਸ਼ਾਨਦਾਰ ਮੋਇਸਚਰ ਹੈ। ਤੇ ਕਣਕ ਦਾ ਰੇਟ ਵੀ ਜਿਹੜਾ ਜੀ 2425 ਰੁਪਏ ਹੈ ਤੇ ਸਾਰੇ ਪ੍ਰਬੰਧ ਪੁਖਤਾ ਪ੍ਰਬੰਧ ਨੇ ਮੰਡੀ ਦੇ ਵਿੱਚ।
ਏਸ਼ੀਆ ਦੀ ਦੂਜੇ ਨੰਬਰ ਉੱਤੇ ਆਉਣ ਵਾਲੀ ਮਸ਼ਹੂਰ ਨਾਭਾ ਅਨਾਜ ਮੰਡੀ ਦੇ ਵਿੱਚ ਅੱਜ ਤੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ। ਖਰੀਦ ਦੀ ਸ਼ੁਰੂਆਤ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕੀਤੀ ਹੈ। ਇਸ ਮੌਕੇ ਉੱਤੇ ਮੰਡੀ ਦੇ ਵਿੱਚ ਰੌਣਕ ਵੇਖਣ ਨੂੰ ਮਿਲੀ। ਕਿਸਾਨਾਂ ਦੇ ਚਿਹਰਿਆਂ ਉੱਤੇ ਰਾਹਤ ਦਾ ਅਹਿਸਾਸ ਸੀ। ਕਿਸਾਨਾਂ ਨੇ ਦੱਸਿਆ ਕਿ ਇਸ ਵਾਰ ਅਖੀਰ ਦੇ ਵਿੱਚ ਪਈ ਠੰਡ ਨੇ ਫਸਲ ਦੀ ਗੁਣਵੱਤਾ ਨੂੰ ਸੁਧਾਰਿਆ ਹੈ।
ਉਹਨਾਂ ਦੀ ਉਮੀਦ ਹੈ ਕਿ ਇਸ ਸਾਲ ਵਧੀਆ ਝਾੜ ਨਿਕਲੇਗਾ। ਮੰਡੀ ਦੇ ਵਿੱਚ ਆਏ ਕਈ ਕਿਸਾਨਾਂ ਨੇ ਸਰਕਾਰੀ ਖਰੀਦ ਦੀ ਸ਼ੁਰੂਆਤ ਉੱਤੇ ਖੁਸ਼ੀ ਜਤਾਈ ਹੈ। ਵਿਧਾਇਕ ਨੇ ਵੀ ਭਰੋਸਾ ਦਿੱਤਾ ਹੈ। ਇਸ ਮੌਕੇ ਉੱਤੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਹੈ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਅਸੀਂ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣੇ ਨੂੰ ਚੁੱਕਾਂਗੇ, ਉਹਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਨਹੀਂ ਦੇਵਾਂਗੇ। ਉਹਨਾਂ ਕੇਂਦਰ ਸਰਕਾਰ ਉੱਤੇ ਨਿਸ਼ਾਨਾ ਸਾਧਿਆ ਹੈ ਅਤੇ ਨਾਲ ਹੀ ਕਿਹਾ ਹੈ ਕਿ ਝੋਨੇ ਦੀ ਲਿਫਟਿੰਗ ਇੰਨੇ ਸ਼ੈਲਰਾਂ ਦੇ ਵਿੱਚ ਪਈ ਰਹਿਣੀ ਕਈ ਮੁਸ਼ਕਲਾਂ ਦਾ ਕਾਰਨ ਬਣ ਰਹੀ ਹੈ। ਕੇਂਦਰ ਸਰਕਾਰ ਜਾਣਬੁੱਝ ਕੇ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਨਹੀਂ ਤਾਂ ਸ਼ੈਲਰਾਂ ਤੋਂ ਝੋਨਾ ਚੁੱਕਿਆ ਜਾ ਸਕਦਾ ਸੀ। ਮੰਡੀ ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕਰਨ ਦੇ ਦਾਅਵੇ ਕੀਤੇ ਨੇ। ਇਸ ਮੌਕੇ ਉੱਤੇ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਕਰਮਜੀਤ ਸਿੰਘ ਭੋਲੀ, ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਦੀਪ ਸਿੰਘ ਟਿਵਾਣਾ ਤੇ ਨਾਭਾ ਟਰੱਕ ਯੂਨੀਅਨ ਦੇ ਪ੍ਰਧਾਨ ਮਨਪ੍ਰੀਤ ਸਿੰਘ ਤਾਰੋਕੀ ਵੀ ਹਾਜ਼ਰ ਸਨ। ਉਹਨਾਂ ਕਿਹਾ ਕਿ ਮੰਡੀ ਦੇ ਵਿੱਚ ਸਾਫ਼ ਸਫਾਈ ਤੋਂ ਲੈ ਕੇ ਲਿਫਟਿੰਗ ਤੱਕ ਦੇ ਇੰਤਜ਼ਾਮ ਚੁਸਤ ਨੇ।
ਪਾਣੀ ਦਾ, ਮੰਡੀਆਂ ਦੀ ਸਾਫ਼ ਸਫਾਈ ਦਾ, ਬਾਰਦਾਨੇ ਦਾ, ਲਿਫਟਿੰਗ ਦਾ ਟੋਟਲ ਪ੍ਰਬੰਧ ਨੇ ਇਸ ਵਾਰ। ਮੈਂ ਸਮਝਦਾ ਨਾ ਪਹਿਲਾਂ 3 ਸਾਲ ਹੋ ਗਏ ਸਾਡੀ ਸਰਕਾਰ ਬਣੀ ਨੂੰ, ਜਿੱਦਾਂ ਸੀਜ਼ਨ ਦੇ ਵਿੱਚ ਕਦੇ ਵੀ ਕੋਈ ਦਿੱਕਤ ਨਹੀਂ ਆਈ ਬਾਰਦਾਨੇ ਦੀ, ਲਿਫਟਿੰਗ ਦੀ।
ਪੰਜਾਬ ਸਰਕਾਰ ਨੇ ਪਹਿਲਾਂ ਹੀ ਸਾਰੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕਰ ਲਏ ਨੇ। ਮਾਰਕੀਟ ਕਮੇਟੀ ਦੇ ਚੇਅਰਮੈਨ ਸਾਡੇ ਗੁਰਦੀਪ ਟਿਵਾਣਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ, ਇਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜੀ ਮੰਡੀ ਦਾ ਇੱਕ ਇੱਕ ਦਾਣਾ ਜਿਹੜਾ ਕਣਕ ਦਾ ਕਿਸਾਨਾਂ ਦਾ ਖਰੀਦਿਆ ਜਾਊਗਾ।
ਮੰਡੀ 'ਚ ਅੱਜ 200 ਕੁਇੰਟਲ ਦੇ ਲਗਭਗ ਕਣਕ ਆਈ ਹੈ ਜੀ ਤੇ ਤਿੰਨ ਢੇਰੀਆਂ ਆਈਆਂ ਨੇ ਤੇ ਤਿੰਨੇ ਸੁੱਕੀਆਂ ਨੇ, 12 ਮੋਇਸਚਰ ਤੋਂ ਨੀਚੇ ਨੇ ਜੀ ਤੇ ਬਹੁਤ ਵਧੀਆ ਕਣਕ ਆ ਰਹੀ ਹੈ, ਫਸਲ ਇਸ ਵਾਰ ਬਹੁਤ ਵਧੀਆ ਜੀ।
ਅੱਜ ਨਾਭਾ ਦੀ ਦਾਣਾ ਮੰਡੀ 'ਚ ਕਣਕ ਦੀ ਆਮਦ ਸ਼ੁਰੂ ਹੋਈ ਹੈ। ਵੈਸੇ ਤਾਂ 1 ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜਾਂਦੀ ਹੈ ਜੀ, ਪਰ ਕਿਉਂਕਿ ਮੌਸਮ ਦੀ ਥੋੜ੍ਹੀ ਜਿਹੀ ਉਥਲਾ ਪੁਥਲੀ, ਕਈ ਵਾਰੀ ਗਰਮੀ ਟਾਈਮ ਨਾਲੋਂ ਪਹਿਲਾਂ ਆ ਗਈ, ਫਿਰ ਠੰਡ ਆ ਗਈ, ਫਿਰ ਗਰਮੀ ਆ ਗਈ, ਦੋ ਤਿੰਨ ਵਾਰੀ ਇਦਾਂ ਹੋਇਆ, ਉਹਦੇ ਨਾਲ ਹਫ਼ਤੇ 10 ਦਿਨ ਦਾ ਫਰਕ ਪੈ ਗਿਆ ਫਸਲ ਦੇ ਵਿੱਚ। ਪਰ ਅੱਜ ਜਿਹੜੀ ਕਣਕ ਆਈ ਹੈ ਜੀ ਔਰ ਮੋਇਸਚਰ 12 ਹੈ ਜੀ ਤੇ ਉਹਦੇ ਮੁਤਾਬਕ 11 ਪੁਆਇੰਟ ਕੁਛ ਜਿਹੜਾ ਜੀ, ਕਿਸੇ ਦਾ 11.25, 11.5 ਮੋਇਸਚਰ ਆ ਰਿਹਾ, ਬਹੁਤ ਹੀ ਸ਼ਾਨਦਾਰ ਮੋਇਸਚਰ ਹੈ ਤੇ ਕਣਕ ਦਾ ਰੇਟ ਵੀ ਜਿਹੜਾ ਜੀ 2425 ਰੁਪਏ ਹੈ ਤੇ ਸਾਰੇ ਪ੍ਰਬੰਧ ਪੁਖਤਾ ਪ੍ਰਬੰਧ ਨੇ ਮੰਡੀ ਦੇ ਵਿੱਚ।